ਉਹ ਰੁਕ ਜਾਓ, ਰੁਕ ਜਾਓ। ਦਮਣੇ ਇੱਕ ਸਾਈਡ ਤੇ ਹੋ ਜਾਓ ਯਾਰ।
ਦੇ ਚੱਕਰ ਚ ਉਦਾਂ ਚੁੱਕਿਆ ਜਾਣਾ ਵਾ।
ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਲ ਆਕਾਰ। ਹੈਲੋ, ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਇੱਥੇ ਕੀਤੀ ਹੋਈ ਸੇਵਾ ਕਿਸੇ ਦੀ ਵੇਖੀ ਨਹੀਂ ਜਾਣੀ। ਘੜੀ ਘੜੀ
ਵਾਹਿਗੁਰੂ ਜੀ ਚਾਹ ਛਕ ਕੇ, ਵਾਹਿਗੁਰੂ ਜੀ ਚਾਹ ਛਕ ਕੇ, ਵਾਹਿਗੁਰੂ ਜੀ ਚਾਹ ਪੀਣੀ ਹੋਣੀ ਆ। ਸੰਗਤੋ, ਚਾਹ ਛਕੋ, ਪੈੜਾ ਬੜਾ ਜੇ, ਚਾਹ ਨਾ ਮੁੱਕਣਾ ਪੈੜਾ। ਬਾਬਾ ਜੀ ਚਾਹ ਛਕ ਕੇ, ਵਾਹਿਗੁਰੂ ਜੀ ਚਾਹ ਛਕ ਕੇ ਜੀ, ਜਲ ਛਕ ਕੇ, ਵਾਹਿਗੁਰੂ ਜੀ ਜਲ ਛਕ ਕੇ।
ਹੁਣ ਹੁਣੇ ਤੇ ਰੋਹ ਪੀ ਕੇ ਆਏ ਤੇ।
ਆਜੋ ਬਾਬਾ ਜੀ, ਖਿਲਾਰੋ ਗੱਡੀਆਂ, ਚਾਹ ਛਕੋ। ਵਾਹਿਗੁਰੂ ਜੀ ਚਾਹ ਛਕ ਲਓ, ਬਾਬਾ ਜੀ ਚਾਹ ਛਕ ਲਓ।
ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਅਖੰਡ ਪਾਠ ਕਰਵਾਏ ਨੇ,
ਮਹਾਰਾਜ ਭਲੀ ਕਰੇ, ਚਾਹ ਛਕੋ ਬਾਬਾ ਜੀ, ਖਿਲਾਰੋ। ਸੇਵਾ ਸੇਵਾ ਚਾਹ ਨਹੀਂ ਹੁੰਦਾ।
ਜਿੰਨੇ ਵੀ ਅਰਦਾਸਾਂ ਕਰਵਾਈਆਂ ਨੇ, ਲੰਗਰਾਂ ਦੇ ਹਿੱਸੇ ਪਾਏ ਨੇ, ਸਾਰਿਆਂ ਦੇ ਭਲੇ ਵਾਸਤੇ ਅੱਗੇ ਵੀ ਅਰਦਾਸਾਂ ਹੋ ਚੁੱਕੀਆਂ ਨੇ, ਹੁਣ ਵੀ ਅਰਦਾਸ ਹੋਣੀ ਹੈ ਕਿ ਪਾਤਸ਼ਾਹ ਸਾਲ ਪਿਛੋਂ ਇਹ ਦਿਨ ਆਉਣੇ ਨੇ।
ਬਾਬਾ ਜੀ ਚਾਹ ਛਕੋ, ਖਿਲਾਰ ਕੇ।
ਅਸੀਂ ਜਿੰਨੇ ਵੀ ਮਾਈ ਭਾਈ ਤੇਰੇ ਦਰ ਤੇ ਪਹੁੰਚੇ ਹਾਂ, ਕੋਈ ਮਾਇਆ ਲੈ ਕੇ ਪਹੁੰਚਾ, ਕੋਈ ਕੁਝ ਲੈ ਕੇ ਪਹੁੰਚਾ, ਤੂੰ ਸਾਰਿਆਂ ਨੂੰ ਜਾਣਦਾ ਹੈ।
ਕੀ ਹੋਇਆ?
ਬੈਗ ਚ ਪਾ ਲਿਆ।
ਪਾਤਸ਼ਾਹ, ਉਹ ਸਾਰਿਆਂ ਦੀ ਭਾਵਨਾ ਪੂਰੀ ਕਰੋ, ਬੱਚਿਆਂ ਨੂੰ ਚੜ੍ਹਦੀਆਂ ਕਲਾ ਕਰੋ।
ਆਹਾਂ,
ਸਾਧ ਸੰਗਤ,
ਕੁੜੀ ਹਵਾ।
ਆ ਮੈਂ ਆ ਗਿਆ ਬਸ, ਵੀਡੀਓ ਸ਼ੂਟ ਕਰ ਆ ਆ ਗਿਆ ਮੈਂ।
ਇਹ ਵੀ ਪਾਤਸ਼ਾਹ ਦੇ ਚਰਨਾਂ 'ਚ ਮੰਗ ਮੰਗਣੀ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਜ਼ਿੰਦਗੀ ਦੇ।
ਅਸੀਂ ਤੇਰੀ ਕਿਰਪਾ ਨਾਲ ਸਵਾਸ ਭੋਗੀਏ ਤੇ ਜਿਹੜਾ ਤੇਰਾ ਅਗਲਾ ਮੇਲਾ ਆਉਣਾ, ਫੇਰ ਅਸੀਂ ਉਸ ਮੇਲੇ ਵਿੱਚ ਫੇਰ ਸੇਵਾ ਕਰੀਏ। ਸਾਧ ਸੰਗਤ ਜੀ, ਗੁਰੂ ਕੀ ਨਹੀਂ ਕਰ ਸਕਦਾ? ਗੁਰਬਾਣੀ ਦਾ ਹੁਕਮ ਹੈ, ਸਤਿਗੁਰ ਮੇਰਾ ਮਾਰ ਜਵਾਲੇ।
ਅੰਮਾ ਇੱਕੋ ਜਿਹੀ ਕਿਹੜਾ ਬਣੀਆਂ ਇੱਕ ਦਿਨ ਪਾਏ ਦਾ ਸ਼ਾਮ ਨੂੰ ਲੱਗਿਆ ਸਾਰੇ। ਰਾਤੀ ਆਈ ਬਾਰਾਂ ਵਜੇ ਤੇਰੇ ਕੋ ਆਏ ਇਹ ਚੱਲ ਗਈ ਫੋਕਲ ਪੈਣ।
ਵੀਰ ਦਾ ਕੈਨੇਡਾ ਦਾ ਵੀਜ਼ਾ ਲੱਗੇ, ਭੈਣ ਜੀ ਅਰਦਾਸ ਕਰਾਉਂਦੇ ਨੇ। ਭਾਈ ਭਾਈ ਬਿੱਟੂ ਜੀ, ਭਾਈ ਪ੍ਰੇਮ ਸਿੰਘ ਜੀ, ਜਿੰਨੇ ਵੀ ਇੱਥੇ ਸੇਵਾਦਾਰ ਨੇ, ਉਹਨਾਂ ਦੇ ਨਾਂ ਤੋਂ ਸੌ।
ਓਏ ਤਮਾਂ ਪਾਲਾ ਕੁਛ ਨਹੀਂ ਹੁੰਦਾ। ਜਾ ਭਰਾ, ਇੱਥੇ ਬੰਨਾ ਕੀ, ਇੱਥੇ ਕੀ ਪਤਾ ਇਹਨਾਂ ਨੇ ਕੀ ਫੜਾ ਦੇਣਾ ਹੱਥ 'ਚ। ਅਰੇ ਚਿੱਟੇ ਦਾ ਭੈਣ ਸਤਰੰਗਾ ਬਣ ਜੇ ਭਾਵੇਂ ਹੱਥ ਤੇ ਪਾਏ ਲਾਉਣ ਨੂੰ ਵੇਂਦੇ ਆ। ਕਿਉਂ ਇਹ ਲੱਗੀ ਚੋਲਾ ਸਾਹਿਬ ਦੇ ਮੇਲੇ ਦੀਆਂ ਰੌਣਕਾਂ।
ਇੱਥੇ ਦੁੱਧ ਲੱਗਦਾ ਆ ਇਹਨਾਂ ਦਾ, ਇੱਥੇ ਦੁੱਧ ਆਉਣਾ ਨਾ
ਹਾਂ ਹਾਂ
ਉਹਨਾਂ ਦਾ, ਤਲਵੰਡੀ ਵਾਲਿਆਂ ਦਾ।
ਹਾਂ ਹਾਂ ਤਲਵੰਡੀ
ਚੰਗਾ ਯਾਰ ਇਹ ਵੀ।
ਪਤਾ ਨਹੀਂ ਪੰਮੀ ਦਾ ਸ਼ਾਇਦ ਲੰਗਰ ਲਾਇਆ ਜਾਂ ਨਹੀਂ। ਲੱਸੀ ਲਾਉਂਦੇ ਹੁੰਦੇ ਲੋਕ
ਲੱਗਣੀ ਆ, ਲੱਗਣੀ ਆ ਪਾਪਾ, ਸ਼ਾਇਦ ਲੱਗੀ।
ਲੱਗਣੀ। ਕਿੱਥੇ?
ਆਓ ਤੇ ਆਓ ਨਲਕੇ ਦੇ ਆਓ ਸਾਹਮਣੇ।
ਉਹ ਉੱਥੇ ਉੱਥੇ ਆਪਣੇ ਜਿੱਥੇ ਆਹੋ ਆਪਣੇ ਭਰਾ ਦੇ ਲਾਗੇ ਲੱਗਦਾ।
ਬੱਲੂ ਵੀ ਲਾਉਂਦੇ ਆ।
ਮੈਂ ਰਾਤ ਦੀ ਜਲਦੀ ਹੈਂ ਆਹੋ ਹੁੰਦੀ ਹਫਤਾ ਹਫਤਾ ਨਹੀਂ ਹਲਦੇ ਰੋਜ਼ ਰਾਤ ਰਹਿੰਦੇ ਆ ਮੇਲਾ ਮੈਂ ਰਹਿ ਪਈ ਇੱਕ ਵਾਰੀ। ਅੱਛਾ ਇੱਥੇ ਆਹੋ ਉਹ ਰੋਜ਼ ਰਾਤ ਰਹਿ ਆਪਣਾ ਭਾਵੇਂ ਮੇਰਾ ਪਾਠ ਹੋਵੇ ਨਾ ਹੋਵੇ, ਕਿੰਨਾ ਕਰਦੇ ਰਹਿਣਾ।
ਇਹਨੂੰ ਚੰਗਾ ਮੈਂ ਲਾਈਵ ਵੀ ਕਰ ਦਿੰਦਾ।
ਹਾਂ
ਜਿੰਨਾ ਚਿਰ ਹੁਣ ਰਿਹਾ।
ਆਹੋ, ਲਾਈਵ ਨਾਲ ਰਿਕਾਰਡ ਹੋ ਜਾਣੀ, ਨਾਲੇ ਬਾਅਦ ਚ ਵੀ ਅਪਲੋਡ ਹੋ ਜਾਣੀ।
ਚਲੋ ਇਹ ਵੀ ਹੋ ਜਾਊਗੀ, ਇਹਨੂੰ ਕਰ ਲਾਂਗੇ।
ਇੱਕ ਦਿਨ ਦਾ ਦੋ ਦਿਨ ਇਕੱਠੇ ਹੋ ਜਾਣੀ। ਅੱਛਾ, ਲਾਈਵ ਰਿਕਾਰਡ ਹੋ ਜਾਂਦੀ ਆ। ਆਹੋ,
ਉਹ ਲਾਈਵ ਉੱਤੇ ਹੀ ਰਹਿੰਦੀ ਆ ਨਾ।
ਜਦੋਂ ਮੈਂ ਤੂੰ ਇੰਸਟਾਗ੍ਰਾਮ ਲਾਈਵ ਹੋਇਆ ਨਾ, ਤੇ ਉਹ ਤੂੰ ਡਾਊਨਲੋਡ ਕਰ ਸਕਦਾ ਬਾਅਦ ਚ।
ਓਏ ਆ
ਅੱਛਾ ਅੱਛਾ, ਵਲੌਗ ਸ਼ੂਟ ਹੋ ਗਿਆ।
ਓਏ ਇਹਨਾਂ ਦੀ ਬੱਤੀ ਚਲਾ ਗਿਆ ਕਿ ਨਹੀਂ?
ਨਾਲ ਬਣ ਬੋਲੀ ਜਾਵੇ ਰਿਕਾਰਡਿੰਗ।
ਉਹ ਨਹੀਂ, ਰਿਕਾਰਡਿੰਗ ਦੀ ਲੋੜ ਨਹੀਂ, ਉਹ ਲਾ ਲਾਂਗੇ, ਕੋਈ ਸ਼ਬਦ ਲਾ ਲਾਂਗੇ।
ਆਹੋ, ਮੈਂ ਵੀ ਬਣਾਉਣ ਲੱਗ ਪਾ ਗੈਂਗਸਟਰ।
ਇਹਨਾਂ ਦਾ ਖਤਮ ਆ ਕੰਮ।
ਹਾਂਜੀ ਦੋਸਤੋ, ਆਪਾਂ ਚੱਲੇ ਆ ਅੱਜ ਦਾ ਪਿੰਡ ਮੇਲਾ ਹੈ।
ਚੋਲਾ ਸਾਹਿਬ ਦੇ ਮੇਲੇ ਦੀਆਂ ਰੌਣਕਾਂ ਵੇਖੋ ਜੀ।
ਇੱਧਰ ਆ ਜਾਂਦਾ। ਦੇਖੋ ਜੀ,
ਮੈਨੂੰ ਵੀ ਵੇਖੋ ਤੇ ਇਹਨੂੰ ਵੀ ਵੇਖੋ। ਸ਼ੁਰੂ ਹੀ ਆਂਦੇ ਸਵੇਰੇ ਪ੍ਰੋਗਰਾਮ।
ਭਾਈ ਚੱਲ
ਭੈਣ ਚ ਬਣਾਉਣ ਲੱਗ ਪਿਆ ਪਸੰਦ ਆ ਹੋ ਕੇ।
ਬਣਾਈ ਚੱਲ।